ਕਰਦੇ ਨੂੰ ਸਾਨੂੰ ਹੋ ਗਏ ਚਾਲੀ ਸਾਲ।
ਬਾਬਾ ਜੀ, ਇਹਦਾ ਇਹਦੇ ਇਹਦੇ ਪੋਤੇ ਵਿਆਹੇ ਆ, ਪੜੋਤੇ, ਇਹਦੇ ਪਰਿਵਾਰ ਹੈਗਾ ਤਿੰਨ ਚਾਰ ਸੌ ਜੀ ਦਾ, ਇਕੱਲਾ ਹੀ ਬੁੜਾ ਏ, ਤਿੰਨ ਚਾਰ ਸੌ ਪਰਿਵਾਰ ਦਾ ਮਾਲਕ ਏ, ਤਿੰਨ ਚਾਰ ਸੌ ਪਰਿਵਾਰ ਇਹਦਾ। ਛੇਵੇਂ ਪਾਉ ਦੇ ਸਾਹਮਣੇ ਲਗਾ ਛੇਵੇਂ ਪਾਤਸ਼ਾਹ ਦਾ ਬਾਰਾਂ ਆਹ ਸਾਲ ਆਉਂਦੇ। ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਜਾਂਦੇ ਇਹਨਾਂ ਕੋਲੇ। ਇਹਨਾਂ ਦਾ ਤਿੰਨ ਚਾਰ ਸੌ ਪਰਿਵਾਰ ਦਾ ਜੀ ਹੈ, ਸਾਰੇ ਇਹਦੇ ਬੁੜੇ ਦੇ ਅੰਡਰ ਅੰਡਰ 'ਚ ਰਹਿੰਦੇ ਆ। ਆਹ ਮੁੰਡੇ ਦਾ ਮੁੰਡਾ ਹੈ।
ਕਿੰਨੀਆਂ ਪੀੜ੍ਹੀਆਂ ਤੋਂ ਆ ਰਹੇ ਜੀ ਇਹ?
ਇਹ ਛੇਵੇਂ ਪਾਤਸ਼ਾਹ ਦੇ ਟਾਈਮ ਤੋਂ ਚੱਲਦੇ ਆ ਇਹ। ਇਹਨਾਂ ਨੂੰ
ਸੋਲਾਂ ਪ੍ਰਕਾਰ ਦੇ ਕਾਰੀਗਰ ਸੱਦੇ ਗੁਰੂ ਮਹਾਰਾਜ ਨੇ ਤੇ ਇੱਥੇ ਲੋਹਗੜ੍ਹ ਕਿਲੇ 'ਚ।
ਚੀਜ਼ ਲੈਣੀ ਹੋਵੇ ਨਾ ਤਾਂ ਖੜਿਆ ਕਰੋ, ਟਾਈਮ ਪਾਸ ਵਾਸਤੇ ਦੁਕਾਨਾਂ ਤੇ ਖੜੀਦਾ ਵੀ ਆ ਕੇ ਫਿਰ ਉਹ ਲੈਂਦੇ ਹੱਥ ਰੋਜ਼ ਫਿਰ ਖਾ ਕੇ ਰੋਟੀ ਉਹ ਕੰਮ ਨਾ ਕਰਿਆ ਕਰੋ।
ਤੋ ਮਹਾਰਾਜਾ ਕਿਲਾ ਬਣਾ ਰਹੇ ਸੀ, ਕਿਲਾ ਬਣਾ ਰਿਹਾ ਸੀ। ਛੋਟੀ ਇੱਟ ਲੱਗਦੀ ਹੈ, ਛੋਟੀ ਇੱਟ ਉਸ ਸਮੇਂ ਦੇ ਵਿੱਚ, ਤੇ ਜਿਵੇਂ ਆਪਾਂ ਆਪਦਾ ਘਰ ਬਣਾ ਰਹੇ ਇਵੇਂ ਬਣਾ ਰਹੇ ਸੀ ਉਹ। ਖੜਾ ਹੋ ਕੇ ਕਾਰੀਗਰ ਲਾ ਕੇ ਖੂਹ ਖੋਦਿਆ ਮਹਾਰਾਜ ਨੇ ਅੰਦਰ।
ਮੈਂ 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 ਇਹ ਵੀ ਲੈ ਲਾ, ਇਹ ਵੀ ਵੀਡੀਓ ਲੈ।
ਖੂਹ ਦੇ ਦਰਸ਼ਨ ਕਰਦੇ ਨੇ ਸਾਰੇ।
ਇੱਕੋ ਬੈਠਾ ਹੈ ਉਹ ਬੈਠਾ, ਇਹਦੀ ਵੀਡੀਓ ਲੈ।
ਖੂਹ 'ਚ ਪਾਣੀ ਵੀ ਆ ਰਿਹਾ ਹੁਣ ਵੀ, ਉਹੀ ਪਾਣੀ ਗੁਰੂ ਮਹਾਰਾਜ ਪੀਂਦੇ ਸੀ, ਬਾਹਰ ਨਹੀਂ ਨਿਕਲਦੇ ਸੀ।
ਪੁਰਾਣਾ ਬੁੜਾ ਇਹੀ ਹੈ ਸਾਰਿਆਂ ਦਾ, ਸਾਰਿਆਂ ਦੇ ਦਾਦਾ ਪੜਦਾਦਿਆਂ ਦੇ ਇਹੀ ਮਾਲਕ ਹੈ ਸਾਰੇ, ਜਿੰਨੀ ਉਹਦੇ ਦੁਕਾਨਾਂ ਸਾਰਿਆਂ ਦਾ ਪਿਓ ਹੈ ਇਹ।
ਤੇ ਸੋਲਾਂ ਪ੍ਰਕਾਰ ਦੇ ਕਾਰੀਗਰ ਸੱਦੇ ਮਹਾਰਾਜ ਨੇ ਕਰਦੇ। ਆਪਣੇ ਕੋਲ ਸ਼ਸਤਰ ਨਹੀਂ ਹੈ ਤੇ ਸ਼ਸਤਰਾਂ ਦੀ ਲੋੜ ਪਈ।
ਬਾਬਾ ਤੋਂ ਲੈਣਾ ਕੁਛ?
ਬਾਬਾ ਜੀ, ਆ ਕਿੰਨੇ ਦਾ ਜੇ?
ਆ ਡੇਢ ਸੌ ਰੁਪਏ ਦਾ ਜੀ।
ਡੇਢ ਸੌ ਰੁਪਏ।
ਬੇਅਨਵਰ ਸਰਕਾਰੇ ਕੁੱਲ ਆਲਮ ਵਾਲੀਏ ਦੋ ਜਹਾਨ ਸਰਵਰੇ ਕਾਇਨਾਤ ਸਤਿਗੁਰੂ ਮਿਰਤ ਕੋ ਜੀਵਾਲਨਹਾਰ ਭੁੱਖੈ ਕੋ ਦੇਵ ਆਧਾਰ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਯੋਗਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਸਮੁੱਚੀ ਕਾਇਨਾਤ ਦੀ ਇੱਕੋ ਇੱਕ ਆਸ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਪਾਵਨ ਔਰ ਪਵਿੱਤਰ ਬਾਰਗਾਹ ਦੇ ਅੰਦਰ ਸੱਚ ਐਸੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ, ਸੰਤਾਂ ਦੇ ਯੋਗ ਹੋ ਜੋ ਗੁਰੂ ਦਾਤੇ ਨੇ ਨਜ਼ਰੇ ਰਹਿਮਤ ਕਰਕੇ ਤੁਹਾਨੂੰ ਆਪਣੇ ਕਦਮਾਂ ਵਿੱਚ ਬੈਠਣ ਦਾ ਇਸ ਭਾਗ ਸਮਾਂ ਬਖਸ਼ਿਆ। ਆਓ ਸਤਿਗੁਰੂ ਜੀ, ਮੈਂ ਕੋਈ ਇਤਿਹਾਸ ਦਾ ਪੰਨਾ ਤੁਹਾਡੀ ਖਿਦਮਤ ਵਿੱਚ ਆਖਾਂ। ਮੇਰੇ ਨਾਲ ਦੇ ਸਿੰਘਾਂ ਨੇ ਪੜ੍ਹਿਆ ਹੈ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਅਜੇ ਮਾਂ ਨਹੀਂ ਜੰਮੀ।
ਇਹ ਚੰਗੀ ਰੇਲ ਬੰਨੀ ਵੀ ਕੱਲੇ ਕੱਲੇ ਬੰਦੇ ਦੇ ਲਈ ਜਾਂਦਾ।
ਜੋੜੇ ਤਾਰ ਕੇ ਵਾਹਿਗੁਰੂ ਜੀ, ਜੋੜੇ
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭਾਗ ਸਿੰਘ ਹੈ।
ਕਿਹੜੀ ਜਗ੍ਹਾ ਤੋਂ ਆਏ?
ਮੈਂ ਗੰਗਾਨਗਰ ਜ਼ਿਲ੍ਹੇ ਤੋਂ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਕੰਮ ਕਰਦੇ? ਕਿਹੜੀਆਂ ਕਿਹੜੀਆਂ ਆਈਟਮਾਂ ਤੁਹਾਡੇ ਕੋਲ ਜੀ?
ਕੰਮ ਕਰਦੇ ਨੇ ਮੈਨੂੰ ਬਾਬਾ ਜੀ ਹੋ ਗਏ ਪੰਜਾਹ ਸਾਲ।
ਕੀ ਕੀ ਬਣਾਉਂਦੇ ਆ ਜੀ?
ਲੋਹੇ ਦਾ ਸਮਾਨ ਸਾਰੇ ਹੀ ਕਰ ਲੈਂਦੇ ਕੰਮ।
ਇਹ ਆਪ ਬਣਾਇਆ ਜਾਂਦਾ ਜੀ?
ਆਪ ਬਣਾਏ ਸਾਰੇ ਹੀ।
ਤੇ ਕਿੰਨੇ ਕੁ ਜਣੇ ਤੁਸੀਂ ਇੱਥੇ ਆਏ ਹੋ ਜੀ?
ਹਾਂਜੀ,
ਕਿੰਨੇ ਕੁ ਬੰਦੇ ਆ ਜਿਹੜੇ ਆਏ ਹੋਏ ਇੱਥੇ?
ਇੱਥੇ ਸਾਡਾ ਹੁਕਮ ਦੇ ਆਇਆ ਉਹ ਤੀਹ ਚਾਲੀ ਹੋ ਰਿਹਾ ਨੇ।
ਖਾਸੀਅਤ ਕੀ ਹੈ ਇਹਨਾਂ ਦਾ?
ਹਾਂਜੀ,
ਜਿਹੜੇ ਬਣਾ ਰਹੇ ਇਹਨਾਂ ਦੀ ਖਾਸੀਅਤ ਕੀ ਹੈ ਜੀ?
ਅਗਰ ਇਹ ਕਿਹੜਾ ਬਣਾਣਾ ਸੂਏ, ਕਿਰਪਾਨਾਂ ਤੇ ਨਾਗਣੀ ਆ ਪਈ ਨਾਗਣੀ ਆ ਨਾਗਣੀ ਆ ਵੇਖੋ, ਆ ਨਾਗਣੀ ਹੋਈ ਹੈ। ਇਹ ਗੁਰੂ ਮਹਾਰਾਜ ਨੇ ਬਾਬਾ ਬਚਿੱਤਰ ਸਿੰਘ ਨੂੰ ਦਿੱਤੀ ਸੀ ਨਾਗਣੀ। ਆ ਹਾਥੀ ਦੇ ਮਾਰੀ ਹੈ। ਇਹ ਨਾਗਣੀ ਹੈ, ਇਹ ਗੁਰੂ ਮਹਾਰਾਜ ਨੇ ਚੱਲੀ ਜਾਂਦੀ ਹੈ ਤੇ ਬਰਛੇ ਨਾਗਣੀ
ਆਪ ਬਣਾਏ?
ਆਪਣੇ ਇੱਥੋਂ।
ਕਿੰਨੀ ਕੁ ਮਿਹਨਤ ਲੱਗ ਜਾਂਦੀ ਹੈ?
ਹਾਂਜੀ,
ਮਿਹਨਤ ਕਿੰਨੀ ਕਿੰਨੀ ਲੱਗਦੀ ਹੈ ਮਿਹਨਤ?
ਮੈਂ ਤੇ ਇਹਦੇ ਬਹੁਤ ਲੱਗਦੀ ਹੈ, ਲੋਹਾ ਕੁੱਟ ਕੁੱਟ ਕੇ ਬਣਾਉਂਦੇ ਆ। ਤੇ ਸਾਡਾ ਮਤਲਬ ਹੈ ਸਾਡੇ ਬਿਨਾਂ ਕੋਈ ਸ਼ਸਤਰ ਬਣਾ ਨਹੀਂ ਸਕਦਾ ਕੋਈ ਕੌਮ ਨਹੀਂ। ਸਾਡੀ ਕੌਮ ਨਹੀਂ ਬਣਾ ਕੇ ਦਿੱਤੇ ਸ਼ਸਤਰ ਗੁਰੂ ਮਹਾਰਾਜ ਨੇ।
ਕਿਹੜਾ ਜ਼ਿਲ੍ਹਾ ਆਪਣਾ?
ਸਾਡਾ ਗੰਗਾਨਗਰ ਜ਼ਿਲ੍ਹਾ ਹੈ ਹੁਣ, ਤੇ ਗੁਰੂ ਦੇ ਬਾਰੇ ਰਹਿੰਦੇ ਸੀ ਚਿਤੌੜਗੜ੍ਹ। ਜਦੋਂ ਗੁਰੂ ਸਾਹਿਬ ਸੀ ਉਦੋਂ ਚਿਤੌੜਗੜ੍ਹ ਰਹਿੰਦੇ ਸੀ ਅਸੀਂ। ਹੁਣ ਸਾਡਾ ਗੰਗਾਨਗਰ ਹੈ ਰੇਸ, ਉੱਥੋਂ ਅਸੀਂ ਆਉਂਦੇ ਆ, ਘਰੋਂ ਮਾਲ ਬਣਾ ਲੈਂਦੇ ਆ, ਫਿਰ ਸਿੱਖਾਂ ਨੂੰ ਦਲਾਂ ਨੂੰ ਸਪਲਾਈ ਕਰ ਰਹੇ ਹਾਂ।
ਹੋਲੇ ਮਹੱਲੇ 'ਚ ਕਿੰਨੇ ਸਾਲ ਹੋ ਗਏ ਆਉਂਦੇ ਨੂੰ?
ਮੈਨੂੰ ਚਾਲੀ ਪੰਜਾਹ ਸਾਲ ਹੋ ਗਏ। ਅੱਛਾ,
ਹੋਲੇ ਤੋਂ ਬਾਅਦ ਫਿਰ ਕਿੱਥੇ ਅੱਗੇ
ਫਿਰ ਉਹ ਵਿਸਾਖੀ ਤੇ ਜਾਵਾਂਗੇ ਮੇਲੇ ਤੇ, ਫਿਰ ਘਰੇ ਜਾ ਕੇ ਮਾਲ ਬਣਾਵਾਂਗੇ, ਫਿਰ ਇੱਥੇ ਜਾਵਾਂਗੇ, ਫਿਰ ਉੱਥੇ ਮੇਲੇ ਲਾਵਾਂਗੇ।
ਤੇ ਬੱਚੇ ਵੀ ਥੋੜ੍ਹਾ ਕਰਦੇ ਕੰਮ?
ਬੱਚੇ ਅੱਗੇ ਕਰਦੇ, ਸਾਰੇ ਪਰਿਵਾਰ ਕਰੀ ਜਾਂਦੇ ਕੰਮ ਆ। ਮੇਰਾ ਮੁੰਡਾ ਹੈ।
ਕਿੱਥੋਂ ਆਏ ਜੀ?
ਗੰਗਾਨਗਰ ਜ਼ਿਲ੍ਹਾ, ਗੰਗਾਨਗਰ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ?
ਹਾਂ,
ਕਿੰਨਾ ਸਮਾਂ ਹੋ ਗਿਆ ਮੈਂ ਕਿਹਾ ਜੀ?
ਇੱਥੇ
ਇਹ ਕੰਮ ਕਰਦੇ ਨੂੰ ਜੀ।
ਆਹੋ ਵੀ ਇਹ ਜਿਹੜੀ
ਕੰਮ ਕਰਦੇ ਨੂੰ ਸਾਨੂੰ ਹੋ ਗਏ ਚਾਲੀ ਸਾਲ।
ਬਾਬਾ ਜੀ, ਇਹਦਾ ਇਹਦੇ ਇਹਦੇ ਪੋਤੇ ਵਿਆਹੇ ਆ, ਪੜੋਤੇ, ਇਹਦੇ ਪਰਿਵਾਰ ਹੈਗਾ ਤਿੰਨ ਚਾਰ ਸੌ ਜੀ ਦਾ, ਇਕੱਲਾ ਹੀ ਬੁੜਾ ਏ, ਤਿੰਨ ਚਾਰ ਸੌ ਪਰਿਵਾਰ ਦਾ ਮਾਲਕ ਏ।
ਇਹ ਇਹ ਬਾਬਾ ਜੀ, ਇੱਕ ਮਿੰਟ ਚੁੱਪ ਕਰਦਾ ਤੂੰ। ਤਿੰਨ ਚਾਰ ਸੌ ਪਰਿਵਾਰ ਇਹਦਾ ਛੇਵੇਂ ਪਾਉ ਦੇ ਸਾਹਮਣੇ ਲਗਾ, ਛੇਵੇਂ ਪਾਤਸ਼ਾਹ ਦਾ ਬਾਰਾਂ ਆਹ ਸਾਲ ਆਉਂਦੇ। ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਜਾਂਦੇ ਇਹਨਾਂ ਕੋਲੇ। ਇਹਨਾਂ ਦਾ ਤਿੰਨ ਚਾਰ ਸੌ ਪਰਿਵਾਰ ਦਾ ਜੀ ਹੈ, ਸਾਰੇ ਇਹਦੇ ਬੁੜੇ ਦੇ ਅੰਡਰ ਅੰਡਰ 'ਚ ਰਹਿੰਦੇ ਆ। ਆਹ ਮੁੰਡੇ ਦਾ ਮੁੰਡਾ ਹੈ।
ਕਿੰਨੀਆਂ ਪੀੜ੍ਹੀਆਂ ਤੋਂ ਆ ਰਹੇ ਜੀ ਇਹ?
ਇਹ ਛੇਵੇਂ ਪਾਤਸ਼ਾਹ ਦੇ ਟਾਈਮ ਤੋਂ ਚੱਲਦੇ ਆ ਇਹ।